ਖਬਰ ਲੈਂਦੇ ਹਾਂ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਜਲ ਸਪਲਾਈ ਅਤੇ ਸੈਨੀਟੇਸ਼ਨ ਇੰਪਲਾਈ ਯੂਨੀਅਨ ਦੇ ਦਫ਼ਤਰ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਜਲ ਸਪਲਾਈ ਅਤੇ ਸੈਨੀਟੇਸ਼ਨ ਇੰਪਲਾਈ ਯੂਨੀਅਨ ਪੰਜਾਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਨ ਗੁਰਮਤਿ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਸੂਬਾ ਪ੍ਰਧਾਨ ਸੁਖਨੰਦਨ ਸਿੰਘ ਮੈਨੀਆ, ਜ਼ਿਲ੍ਹਾ ਪ੍ਰਧਾਨ ਅਸ਼ਵਨੀ ਸ਼ਰਮਾ ਅਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਪ੍ਰਧਾਨ ਤੇ ਉਹਨਾਂ ਦੀ ਟੀਮ ਸਮੇਤ ਖੁਸ਼ੀ ਦੇ ਮੌਕੇ ਤੇ ਹਾਜ਼ਰ ਹੋਏ। ਸਮਾਗਮ ਤੇ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੂਬਾ ਪ੍ਰਧਾਨ ਸੁਖਨੰਦਨ ਸਿੰਘ ਮੈਣੀਆ ਤੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਸਾਨੂੰ ਗੁਰੂਆਂ ਦੇ ਦਿਖਾਏ ਰਸਤੇ ਤੇ ਚੱਲਣਾ ਚਾਹੀਦਾ ਹੈ।
ਛੋਟੇ ਛੋਟੇ ਬੱਚੇ, ਕੋਈ ਨਹੀਂ ਜੇ ਉਂਗਲੀ ਕਟਾਉਂਦਾ। ਅੱਜ ਕਿਸੇ ਦੇ ਮਾੜਾ ਜਿਹਾ ਕੋਈ ਜ਼ਖਮ ਹੋ ਜੇ, ਕਿਸੇ ਦੀ ਗੱਡੀ ਕਿਸੇ ਗੱਡੀ ਦੇ ਵਿੱਚ ਵੱਜ ਜਾਵੇ ਨਾ, ਤੇ ਉਹ ਬੰਦਾ ਮਾਰਨ ਤੱਕ ਜਾਂਦਾ। ਗੱਡੀ ਦੇ ਵਿੱਚ ਗੱਡੀ ਵੱਜੇ ਤੇ ਉਹਦਾ ਕੋਈ ਮਾੜਾ ਜਿਹਾ ਲੋਹਾ ਨੁਕਸਾਨਿਆ ਜਾਵੇ, ਤੇ ਧੰਨ ਮੇਰਾ ਗੁਰੂ ਪਿਤਾ ਦਸ਼ਮੇਸ਼ ਪਿਤਾ, ਜਿਹਨੇ ਸਾਰਾ ਸਰਬੰਸ ਪਰਿਵਾਰ ਜਿਹੜਾ ਸੀ ਉਹ ਸਾਡਾ ਕਰਕੇ, ਸਾਡੀ ਮਤਲਬ ਸ੍ਰਿਸ਼ਟੀ ਨੂੰ ਜਿਹੜਾ ਸੀ ਚੰਗੇ ਤਰ੍ਹਾਂ ਚਲਾਉਣ ਵਾਸਤੇ ਤੇ ਜਿਹੜੇ ਜ਼ਾਲਮ ਸੀ ਉਹਨਾਂ ਨੂੰ ਇਹ ਦੱਸਣ ਵਾਸਤੇ ਵੀ ਮੈਂ ਇੱਕ ਇਨ ਪੁੱਤਰਨ ਕੇ ਹੇਤ ਮੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਭੈ ਜੀਵਤ ਕਈ ਹਜ਼ਾਰ। ਇਹ ਗੁਰੂ ਸਾਹਿਬ ਨੇ ਉਹ ਸਾਰਾ ਪਰਿਵਾਰ ਜਿਹੜਾ ਸੀ ਉਹ ਸਾਡਾ ਮਨੁੱਖਤਾ ਦਾ ਕਰਕੇ ਉਹ ਦੁਨੀਆ ਦੇ ਉੱਤੋਂ ਵਾਰਿਆ। ਸੋ ਸਾਨੂੰ ਸ਼ਹਾਦਤਾਂ ਨੂੰ ਯਾਦ ਰੱਖਣਾ ਚਾਹੀਦਾ। ਜੇਕਰ ਆਪਾਂ ਸ਼ਹਾਦਤਾਂ ਯਾਦ ਰੱਖਾਂਗੇ ਤੇ ਫਿਰ ਕਦੇ ਵੀ ਜਿਹੜਾ ਮਾਣ ਮੱਤਾ ਇਤਿਹਾਸ ਉਹ ਆਪਣਾ ਨਹੀਂ ਭੁਲਾ ਸਕਦੇ। ਹੁਣ ਸਮਾਂ ਜ਼ਿਆਦਾ ਹੋਏ ਨਾ, ਮੈਂ ਅਖੀਰ ਵਿੱਚ ਜਿੰਨੇ ਵੀ ਸਾਡੇ ਮੁੱਖ ਮਹਿਮਾਨ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਮੈਂ ਝਲਕ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।